ਤੇ ਸਾਡੇ ਸੱਭਿਆਚਾਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ, ਗਿੱਧਾ ਆਉਂਦਾ, ਭੰਗੜਾ ਆਉਂਦਾ ਤੇ ਝੂਮਰ ਆਉਂਦਾ ਤੇ ਹੋਰ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ ਜਿਹੜੀਆਂ ਸਾਨੂੰ ਯਾਦ ਰੱਖਣੀਆਂ ਚਾਹੀਦੀਆਂ ਨੇ, ਪਰ ਉਹ ਅਲੋਪ ਹੁੰਦੀਆਂ ਜਾ ਰਹੀਆਂ ਨੇ। ਤੇ ਉਹ ਚੀਜ਼ਾਂ ਅੱਜ ਕੱਲ੍ਹ ਸਾਨੂੰ ਯੂਨੀਵਰਸਿਟੀਆਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ, ਕਾਲਜਾਂ ਵਿੱਚ ਦੇਖਣ ਨੂੰ ਮਿਲਦੀਆਂ ਨੇ, ਸਕੂਲਾਂ ਵਿੱਚ ਦੇਖਣ ਨੂੰ ਮਿਲਦੀਆਂ ਨੇ, ਪਰ ਕਿਤੇ ਨਾ ਕਿਤੇ ਉਹ ਚੀਜ਼ਾਂ ਪਹਿਲਾਂ ਸਾਡੇ ਘਰਾਂ ਦੇ ਵਿੱਚ ਆਮ ਹੁੰਦੀਆਂ ਸੀਗੀਆਂ, ਪਿੰਡਾਂ ਦੇ ਵਿੱਚ ਆਮ ਹੁੰਦੀਆਂ ਸੀਗੀਆਂ, ਉਹ ਸਾਨੂੰ ਵੇਖਣ ਨੂੰ ਮਿਲਦੀਆਂ ਸਨ। ਪਰ ਇਸੇ ਦੇ ਨਾਲ ਹੀ ਆਪਾਂ ਅੱਜ ਗੱਲਬਾਤ ਕਰਾਂਗੇ ਜੀ ਇੱਕ ਕੋਚ ਦੇ ਨਾਲ। ਜੀ ਹਾਂ, ਕੋਚ ਨੇ malwai ਗਿੱਧੇ ਦੇ ਕੋਚ ਸੁਰਿੰਦਰ ਛਿੰਦੀ ਉਹਨਾਂ ਦਾ ਨਾਮ ਹੈ ਤੇ ਉਹ malwai gidha ਕਰਾਉਂਦੇ ਨੇ। ਆਪ ਵੀ ਪਹਿਲਾਂ ਉਹਨੇ ਕੀਤਾ ਹੈ ਤੇ ਹੁਣ ਯੂਨੀਵਰਸਿਟੀ ਦੇ ਵਿੱਚ, ਕਾਲਜਾਂ ਦੇ ਵਿੱਚ ਉਹ ਗਿੱਧਾ ਕਰਵਾਉਂਦੇ ਨੇ ਜੀ। ਸੋ ਅਸੀਂ ਉਹਨਾਂ ਦਾ ਹੁਣ ਸਵਾਗਤ ਕਰਦੇ ਹਾਂ। ਹੈਲੋ ਜੀ।
ਹੈਲੋ ਜੀ।
ਹੈਲੋ ਜੀ।
ਹੈਲੋ,
ਅ, ਸੁਰਿੰਦਰ ਛਿੰਦੀ ਜੀ, ਤੁਹਾਡਾ ਅੱਜ ਦੇ ਪ੍ਰੋਗਰਾਮ ਦੇ ਵਿੱਚ ਨਿੱਘਾ ਜੀ ਆਇਆਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ ਹਾਂਜੀ, ਤੁਸੀਂ ਦੱਸੋ ਠੀਕ ਠਾਕ ਜੀ?
ਜੀ ਬਹੁਤ ਵਧੀਆ। ਸੋ ਸੁਰਿੰਦਰ ਛਿੰਦੀ ਜੀ, ਅ, ਤੁਸੀਂ ਜਿਵੇਂ malwai ਗਿੱਧੇ ਦੇ ਕੋਚ ਹੋ,
ਜੀ ਸਰ।
ਅਕਸਰ ਜਾਣਿਆ ਜਾਂਦਾ ਕਿ ਜਿਹੜਾ ਗਿੱਧਾ ਨਾ ਕੁੜੀਆਂ ਵੱਲੋਂ ਪਾਇਆ ਜਾਂਦਾ ਹੈ। ਸਾਡੇ ਹਰ ਇੱਕ ਅ, ਦੇ ਦਿਲ ਦੇ ਜ਼ਿਹਨ ਦੇ ਵਿੱਚ ਇਹ ਗੱਲ ਵਸੀ ਹੋਈ ਹੈ ਕਿ ਜਿਹੜਾ ਗਿੱਧਾ ਕੁੜੀਆਂ ਹੀ ਪਾਉਂਦੀਆਂ ਨੇ, ਪਰ ਜਿਹੜਾ malwai gidha ਹੈ ਕਹਿੰਦੇ ਮੁੰਡੇ ਪਾਉਂਦੇ ਨੇ।
ਹਾਂਜੀ ਹਾਂ, ਇਹ ਜਿਹੜਾ malwai gidha ਹੈ ਇਹ ਜੈਂਟਸ ਪਾਉਂਦੇ ਨੇ ਜੀ।
ਜੀ, ਥੋੜਾ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਅੱਜ ਦੱਸੋ ਜੀ।
ਪਹਿਲਾਂ ਹਾਂਜੀ ਹਾਂ, ਇਹ ਪਹਿਲਾਂ ਛੜੇ ਪਾਇਆ ਕਰਦੇ ਸੀਗੇ ਕਿ ਜਿਨ੍ਹਾਂ ਨੂੰ ਕੋਈ ਬਰਾਤ ਨਹੀਂ ਲੈ ਕੇ ਜਾਇਆ ਕਰਦਾ ਸੀਗਾ। ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਦੀਆਂ ਗੱਲਾਂ ਨੇ ਜੀ, ਪਹਿਲਾਂ ਦੀਆਂ ਗੱਲਾਂ ਨੇ।
ਹੂੰ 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 ਹੂੰ
ਸਾਡੇ ਬਜ਼ੁਰਗ ਜਿਹੜੇ ਪਾਉਂਦੇ ਸੀਗੇ, ਜਿਵੇਂ ਬਾਬੇ ਚੱਠਿਆਂ ਵਾਲੇ ਨੇ ਜੀ ਪਾਉਂਦੇ ਰਹੇ, ਉਹਨਾਂ ਨਾਲ ਵੀ ਮੈਂ ਪਾਉਂਦਾ ਰਿਹਾ ਤੇ ਉਹਨਾਂ ਨੂੰ ਸਿੱਖਣ ਨੂੰ ਮਿਲਿਆ।
ਹੂੰ ਹੂੰ
ਮੇਜਰ ਸਰ ਜੀ ਨੇ, ਮਾਨਕ ਭਾਜੀ ਨੇ, ਜਿਨ੍ਹਾਂ ਤੋਂ ਸਾਡੇ ਸਿੱਖਿਆ, ਪਾਲ ਪਤੰਗਾ ਜੀ ਮੇਰੇ ਉਸਤਾਦ ਜੀ ਵੀ ਨੇ, ਵੱਡੇ ਵੀਰ ਜੀ ਵੀ ਨੇ।
ਹੂੰ ਹੂੰ ਜੀ। ਹੂੰ ਹੂੰ ਹੂੰ
ਤੇ ਇਹ ਜਦੋਂ ਕੋਈ ਉਹਨਾਂ ਨੂੰ ਕੋਈ ਲੈ ਕੇ ਨਹੀਂ ਜਾਂਦਾ ਹੁੰਦਾ ਸੀ ਤਾਂ ਫਿਰ ਉਹ ਘਰੇ ਜਾ ਕੇ ਕੁਛ ਨਾ ਕੁਛ ਵਜਾਉਣ ਲੱਗ ਜਾਂਦੇ, ਕੋਈ ਫੂਕਣੀ ਪਈ ਆ ਜਾਂ ਕੋਈ ਕੋਈ ਵੀ ਸੰਦ ਪੀਪੀ ਪਈ ਆ, ਉਹ ਉਹਨਾਂ ਨੂੰ ਵਜਾਉਣ ਲੱਗ ਜਾਂਦੇ।
ਹੂੰ ਹੂੰ
ਉਹਨਾਂ ਉਹ ਸਾਜ਼ਾਂ ਦਾ ਰੂਪ ਧਾਰ ਕੇ ਕਿਸੇ ਨੇ ਕਾਟੋ ਬਣਾ ਲਈ ਜਿਵੇਂ ਡੰਡੇ ਦੀ।
ਜੀ।
ਹਾਂਜੀ, ਅੱਜ ਕੱਲ੍ਹ malwai ਗਿੱਧੇ 'ਚ ਹੁਣ malwai ਗਿੱਧੇ ਨੇ ਹੁਣ ਤਾਂ ਜੀ ਵਿਆਹ 'ਚ ਵੀ ਪੈਣ ਲੱਗ ਗਏ ਇਹ।
ਹੂੰ ਹੂੰ
ਪਰ ਜਿਹੜਾ ਅਸਲ malwai gidha ਹੈ ਉਹ malwai gidha ਆਪਣੇ ਕਾਲਜਾਂ 'ਚ ਹੀ ਪੈਂਦਾ ਹੈ ਤੇ ਯੂਨੀਵਰਸਿਟੀ ਦੇ ਵਿੱਚ ਪੈਂਦਾ ਹੈ।
ਜੀ।
ਹਾਂ, ਕਿਉਂਕਿ ਮੈਂ malwai gidha ਸਿੱਖਿਆ ਜੀ ਪੰਮੀ ਬਾਈ ਹੋਣਾ ਤੋਂ। ਪੰਮੀ ਬਾਈ ਹੋਣਾ ਨਾਲ ਮੈਂ ਕਾਫੀ ਦੇਸ਼ ਜਾ ਕੇ ਆਇਆ ਫੋਰਨ, ਪੰਦਰਾਂ ਦੇਸ਼ ਦਾ ਟੂਰ ਕੀਤਾ ਮੈਂ ਤੇ ਸਟੇਜਾਂ ਕੀਤੀਆਂ ਉਹਨਾਂ ਨਾਲ।
ਜੀ। ਹੂੰ ਹੂੰ
ਤੇ ਬਾਕੀ ਦੀਪ ਟਿੱਬੀ ਜੀ ਸੀ ਮੇਰੇ ਸਟੂਡੈਂਟ, ਜੱਗੀ ਜੀ ਮੇਰੇ ਪੁਰਾਣੇ ਸਟੂਡੈਂਟ, ਅੱਜ ਵੀ ਉਹ ਮੈਨੂੰ, ਮੈਂ ਉਹਨਾਂ ਨੂੰ ਯਾਦ ਕਰਦਾ ਤਾਂ ਉਹ ਮੇਰੇ ਲਵੇ ਆਉਂਦੇ ਨੇ।
ਹੂੰ ਜੀ।
ਹਾਂਜੀ, ਉਹ ਅੱਜ ਕੱਲ੍ਹ ਪੰਜਾਬ ਪੁਲਿਸ ਦੇ ਵਿੱਚ ਨੇਗੇ।
ਠੀਕ ਹੈ ਜੀ।
ਤੇ ਹਾਂ, ਆਪਣੇ ਮਾਤਾ ਗੁਜਰੀ ਕਾਲਜ ਦੀ ਟੀਮ ਐਤਕੀ ਸੈਕਿੰਡ ਲੱਗੀ ਸੀ ਰੋਪੜ ਜ਼ੋਨ ਦੇ ਵਿੱਚ।
ਹੂੰ ਹੂੰ।
ਉਹ ਵੀ ਮੈਂ ਹੀ ਕੋਚ ਕੀ ਕੋਚਿੰਗ ਦਿੱਤੀ ਸੀ ਤੇ ਢੋਲਕ ਵੀ ਮੈंने ਆਪ ਪਲੇ ਕੀਤੀ ਸੀਗੀ।
ਹੂੰ।
ਤੇ ਯੂਨੀਵਰਸਿਟੀ ਗਈ, ਯੂਨੀਵਰਸਿਟੀ ਦੇ ਵਿੱਚੋਂ ਵੀ ਸੈਕਿੰਡ ਲੱਗੀ ਟੀਮ।
ਜੀ।
ਹਾਂਜੀ, ਤੇ ਇਹ ਜੋ malwai gidha ਹੈ, malwai gidha ਤੁਹਾਨੂੰ ਮੈਂ ਦੱਸ ਰਿਹਾ ਸੀਗਾ, ਉੱਨੀ ਸੌ ਸੱਤਰ ਦੇ ਵਿੱਚ ਪਹਿਲੀ ਗੇਲ ਭਾਨਾ ਉਸਤਾਦ ਜੀ ਨੇ ਉਹਨਾਂ ਨੇ ਪਾਇਆ ਸੀਗਾ ਪੰਦਰਾਂ ਅਗਸਤ ਦਿੱਲੀ ਦੇ ਵਿੱਚ ਜੀ।
ਹੂੰ ਹੂੰ। ਜੀ।
ਹਾਂਜੀ, ਜੋ ਉਹਨਾਂ ਤੋਂ ਵੀ ਮੈਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਜੀ। ਉਹ ਪੁਰਾਣੇ ਢੋਲੀ ਸੀ ਉਹ ਵੀ, ਜੋ ਪੰਮੀ ਬਾਈ ਦੇ ਉਸਤਾਦ ਜੀ ਸੀ।
ਜੀ।
ਹਾਂਜੀ, ਤੇ ਉਹ ਨਿਆ ਦੌਰ ਫਿਲਮ ਦੇ ਵਿੱਚ ਵੀ ਉਹਨਾਂ ਦਾ ਢੋਲ ਵਜਾਇਆ ਹੋਇਆ, ਦਲੀਪ ਕੁਮਾਰ ਜੀ ਦੀ ਫਿਲਮ ਆ, ਜਿਹੜਾ ਗੀਤ ਚੱਲਦਾ ਦੇਸ਼ ਹੈ ਵੀ ਕਿਸਾਨੋਂ ਕਾ ਮੁਕਤਾ ਕਾ।
ਜੀ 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 ਬਿਲਕੁਲ ਜੀ ਜੀ।
ਹਾਂਜੀ, ਤੇ ਬਾਕੀ ਸਾਡਾ ਜਿਹੜਾ ਪਿਛੋਕੜ ਹੈ ਜੀ।
ਹੂੰ ਹੂੰ।
ਹੈਲੋ।
ਹਾਂਜੀ ਹਾਂਜੀ, ਤੁਹਾਡੀ ਆਵਾਜ਼ ਆ ਰਹੀ ਹੈ ਜੀ।
ਹਾਂਜੀ, ਜੋ ਸਾਡਾ ਪਿਛੋਕੜ ਹੈ, ਅਸੀਂ ਗਵਾਲੀਅਰ ਘਰਾਣੇ ਦੇ ਸ਼ਾਗਿਰਦ ਹਾਂ ਜੀ।
ਹੂੰ ਹੂੰ।
ਤੇ ਮੁਹੰਮਦ ਸਦੀਕ ਸਾਹਿਬ ਸਾਡੇ ਚਾਚਾ ਗੁਰੂ ਜੀ ਨੇ।
ਜੀ।
ਸਾਡੇ ਮੈਂ ਸਾਡੀ ਹੁਣ ਚੌਥੀ ਪੀੜ੍ਹੀ ਚੱਲ ਪਈ, ਬਚਪਨ ਤੋਂ ਹੀ ਮੈਂ ਸੰਗੀਤ ਨਾਲ ਜੁੜਿਆ ਹੋਇਆ।
ਹੂੰ।
ਤੇ ਸਾਰਾ ਪਰਿਵਾਰ ਸੰਗੀਤ ਨਾਲ ਜੁੜਿਆ ਹੋਇਆ। ਤਿੰਨੇ ਬੇਟੇ ਟੀਚਰ ਨੇ ਜੀ, ਮਿਊਜ਼ਿਕ ਟੀਚਰ ਨੇ।
ਹੂੰ।
ਤੇ ਮੈਂ ਮਾਤਾ ਗੁਜਰੀ ਕਾਲਜ ਜਾਂਦਾ ਤਾਂ ਬੁਲਾਉਂਦੇ ਆ ਮੈਨੂੰ ਸਰ ਕਸ਼ਮੀਰਾ ਸਰ ਜੀ, ਤੇ ਮਨਜੀਤ ਸਰ ਨੂੰ ਹੁਕਮ ਦਿੰਦੇ, ਉਹ ਮੈਨੂੰ ਬੁਲਾਉਂਦੇ ਆ।
ਜੀ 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 ਜੀ
ਮਨਜੀਤ ਸਰ ਨੇ, ਮਨਮੋਹਨ ਸਰ ਹੁੰਦੇ ਸੀ ਪਹਿਲਾਂ ਜੀ, ਚਲੇ ਗਏ ਅਮਰੀਕਾ, ਤੇ ਉਹਨਾਂ ਦੀ ਵੀ ਮੇਰੇ ਤੇ ਬੜੀ ਕਿਰਪਾ ਰਹੀ ਹੈ।
ਜੀ। ਹੂੰ। ਜੀ, ਬਹੁਤ ਖੂਬਸੂਰਤ। ਅ, ਤੁਸੀਂ ਬਹੁਤ ਹੀ ਸੋਹਣਾ ਦੱਸਿਆ ਕਿ ਤੁਸੀਂ ਬਹੁਤ ਸਾਰੇ ਆਰਟਿਸਟ ਦੇ ਨਾਲ, ਬਹੁਤ ਵੱਡੇ ਵੱਡੇ ਫਨਕਾਰ ਜਿਹੜੇ ਅ, ਸੰਗੀਤ ਜਗਤ ਦੇ ਵਿੱਚ ਆਪਣਾ ਨਾਮ ਖੱਟ ਚੁੱਕੇ ਨੇ ਤੇ ਖੱਟ ਵੀ ਰਹੇ ਨੇ, ਉਹਨਾਂ ਨਾਲ ਤੁਸੀਂ ਅ, malwai gidha ਪੇਸ਼ ਕੀਤਾ ਤੇ ਅ, ਢੋਲਕ ਵੀ ਵਜਾਈ ਹੈ। ਸੋ ਹੁਣ ਸਾਨੂੰ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਜਦੋਂ ਤੁਸੀਂ ਉਹਨਾਂ ਨਾਲ ਸੰਗਤ ਕਰਦੇ ਸੀ, ਸੋ ਕਿਵੇਂ ਦਾ ਰਿਸ਼ਤਾ ਹੁੰਦਾ ਸੀ?
ਹਾਂਜੀ
ਕਹਿੰਦੇ ਕਿ ਨਾ ਜਦੋਂ ਆਪਾਂ ਕਿਸੇ ਵੱਡੇ ਫਨਕਾਰ ਨਾਲ ਸਿੱਖਦੇ ਹਾਂ ਜਾਂ ਆਰਟਿਸਟ ਨਾਲ ਸਿੱਖਦੇ ਹਾਂ ਤਾਂ ਅਸੀਂ ਤਾਂ ਥੋੜ੍ਹਾ ਜਿਹਾ ਡਰ ਕੇ ਜ਼ਰੂਰ ਰਹਿੰਦੇ ਹਾਂ ਉਹਨਾਂ ਤੋਂ।
ਹਾਂਜੀ, ਜੋ ਪੰਮੀ ਬਾਈ ਜੀ ਨਾਲ ਕਾਫੀ ਸਟੇਜਾਂ ਵੀ ਕੀਤੀਆਂ ਜੀ ਮੈਂ, ਵਧੀਆ ਸਿੰਗਰ ਨਾਲ ਵੀ ਕੀਤੀਆਂ, ਉਹ ਜ਼ਿਆਦਾ ਮੈਂ ਪੰਮੀ ਬਾਈ ਜੀ ਨਾਲ ਹੀ ਰਿਹਾ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਨੂੰ।
ਹੂੰ। ਹੂੰ। ਜੀ ਜੀ ਜੀ।
ਹੈਲੋ। ਹਾਂਜੀ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਕਿਉਂਕਿ ਸਾਡਾ ਰਿਸ਼ਤਾ ਤਾਂ ਜਿਵੇਂ ਬਾਪ ਪੁੱਤ ਦਾ ਹੁੰਦਾ ਉਵੇਂ ਹੁੰਦਾ, ਤੇ ਘੂਰ ਵੀ ਦਿੰਦਾ ਤੇ ਘੂਰ ਮੰਨਣੀ ਪੈਂਦੀ ਆ।
ਹਾਂਜੀ। ਹੂੰ।
ਅੱਜ ਕੱਲ੍ਹ ਦੇ ਨਹੀਂ ਚੱਲਦੇ ਬੱਚੇ, ਉਹ ਵੱਖਰੀ ਗੱਲ ਹੈ।
ਬਿਲਕੁਲ। ਹੂੰ।
ਤੇ ਕੁਝ ਮੈਨੂੰ ਟੀਮ ਵਧੀਆ ਮਿਲੀ ਆਪਣੇ ਮਾਤਾ ਗੁਜਰੀ ਕਾਲਜ ਦੀ, ਜਿਵੇਂ ਮੈਂ ਕਹਿੰਦਾ ਸੀ ਵੈਸੇ ਬੱਚੇ ਅੱਛੇ ਨਹੀਂ, ਅੱਜ ਕੱਲ੍ਹ ਦੇ ਬੱਚੇ ਨਹੀਂ ਮੰਨਦੇ ਉਸਤਾਦਾਂ ਦੀ ਗੱਲ।
ਹੂੰ। ਹੂੰ। ਜੀ।
ਹਾਂਜੀ
ਸੋ ਤੁਸੀਂ ਸਾਡੇ ਹੁਣ ਦਰਸ਼ਕਾਂ ਨੂੰ ਦੱਸੋ ਕਿ ਜਿਹੜਾ ਇਹ malwai gidha ਹੈ, ਇਹ ਕਿਵੇਂ ਪਾਇਆ ਜਾਂਦਾ ਹੈ ਤੇ ਕਿਵੇਂ ਬੋਲੀਆਂ ਪਾਈਆਂ ਜਾਂਦੀਆਂ ਨੇ ਤੇ ਜਿਵੇਂ ਕਿਵੇਂ ਢੋਲਕ ਵਜਾਇਆ ਜਾਂਦਾ ਹੈ ਨਾ, ਕੀ ਕੀ ਹੁੰਦਾ ਹੈ ਇਸ ਦੇ ਵਿੱਚ ਤੋਂ?
ਜੀ।
ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਗਿੱਧਾ ਕੁੜੀਆਂ ਪਾਉਂਦੀਆਂ ਨੇ, ਪਰ malwai gidha ਮੁੰਡੇ ਪਾਉਂਦੇ ਨੇ, ਇਹ ਮਰਦਾਂ ਦਾ ਨਾਚ ਹੈ।
ਇਹ ਜੋ malwai gidha ਜੀ, ਇਹਦੀ ਜਿਹੜੀ ਚਾਲ ਹੈ ਉਹ ਮਰਦਾਂ ਵਾਲੀ ਹੈ, ਸੁਣੋ ਮੇਰੀ ਗੱਲ।
ਹੂੰ। ਜੀ।
ਤੇ ਜਿਹੜਾ ਇਹਦਾ ਤਾਲ ਹੈ ਉਹ ਵੀ ਵੱਖਰੀ ਹੈ, ਗਿੱਧੇ ਦੀ ਤਾਲ ਵੱਖਰੀ ਹੈ ਕੁੜੀਆਂ ਦੇ ਤੇ ਮੁੰਡੇ ਆਪਣੇ ਮੁੰਡਿਆਂ ਦੀ ਵੱਖਰੀ ਹੈ।
ਹੂੰ ਹੂੰ
ਕਿਉਂਕਿ ਜਦੋਂ ਵੀ ਆਪਾਂ ਮਰਦ ਡਾਂਸ ਕਰਦੇ ਨੇ ਤਾਂ ਫਰਕ ਤਾਂ ਹੁੰਦਾ ਹੀ ਹੈ ਜੀ।
ਹੂੰ ਹੂੰ
ਹੁਣ ਇੱਕ ਬੋਲੀ ਸੁਣਾ ਦਿੰਦਾ ਪਾਣੀ ਤੇ।
ਜੀ।
ਹਾਂਜੀ
ਜੀ, ਆਣ ਦਿਓ, ਆਣ ਦਿਓ ਜੀ।
ਹਾਂਜੀ ਹਾਂ। ਉਹ ਡੂੰਘੇ ਹੋ ਗਏ ਬੋਰ ਭਰਾਵੋ, ਗੱਲ ਝੂਠ ਨਾ ਜਾਣੀ, ਓਏ ਧਰਤੀ ਬੰਜਰ ਹੋ ਜੂ ਸਾਰੀ, ਧਰਤੀ ਬੰਜਰ ਹੋ ਜੂ ਸਾਰੀ, ਉਲਝ ਜਾਊਗੀ ਤਾਣੀ, ਪਿਆਸੇ ਮਰ ਜਾਂਗੇ, ਜੇ ਨਾ ਬਚਿਆ ਪਾਣੀ, ਪਿਆਸੇ ਮਰ ਜਾਂਗੇ, ਜੇ ਨਾ ਬਚਿਆ ਪਾਣੀ, ਪਿਆਸੇ ਮਰ ਜਾਂਗੇ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਹੀ ਸੋਹਣੀ ਬੋਲੀ ਪਾਈ ਤੁਸੀਂ।
ਹੈਲੋ।
ਅ, ਬੋਲੀ ਤੋਂ ਪਤਾ ਲੱਗਦਾ ਹੈ ਕਿ ਪਾਣੀ ਬੜਾ ਡੂੰਘਾ ਹੁੰਦਾ ਜਾ ਰਿਹਾ ਹੈ, ਸਮੱਸਿਆ ਵੀ ਬਣੀ ਹੋਈ ਹੈ। ਅਕਸਰ ਅਸੀਂ ਆਪਣੇ ਪ੍ਰੋਗਰਾਮਾਂ ਦੇ ਵਿੱਚ ਇਹਦੇ ਬਾਰੇ ਬ- ਗੱਲ ਵੀ ਕਰਦੇ ਹੁੰਦੇ ਹਾਂ ਤੇ ਤੁਸੀਂ ਬਹੁਤ ਹੀ ਵਧੀਆ ਜਾਗਰੂਕ ਵੀ ਕਰਦੇ ਹੋ।
ਹਾਂਜੀ, ਇਹ ਕੱਲ ਆਪਣੇ ਖਬਰ ਵੀ ਆ ਰਹੀ ਸੀ ਬਠਿੰਡੇ ਕਰਨੀ ਉਹ ਕਿਸੇ ਪਿੰਡ 'ਚ ਪਾਣੀ ਲੱਗ ਗਿਆ ਜੀ।
ਜੀ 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 ਬਿਲਕੁਲ ਬਿਲਕੁਲ ਜੀ, ਤੁਸੀਂ ਆਪਣੀ ਗੱਲ ਜਾਰੀ ਰੱਖੋ।
ਤੇ ਜੀ ਮੈਂ ਜੋ ਇੱਕ ਬੋਲੀ ਮੈਂ ਤੁਹਾਨੂੰ ਹੋਰ ਸੁਣਾਉਣਾ, ਆਪਣੇ ਪਾਲ ਪਤੰਗਾ ਜੀ ਦੀ ਲਿਖੀ ਹੋਈ, ਇਹ ਵੀ ਪਾਲ ਪਤੰਗਾ ਜੀ ਦੀ ਉਹ ਲਿਖੀ ਹੋਈ ਹੈ,
ਜੀ। ਹੂੰ।
ਆਪਣੇ ਬੋਲੀ ਹੈ ਜੀ।
ਹਾਂਜੀ।
ਉਹ ਥਾਲੀ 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 ਓਏ ਸੱਤਰ ਮੁੰਡਿਆਂ ਪਿੱਛੇ ਲੋਕੋ, ਉਹ ਸੱਤਰ ਮੁੰਡਿਆਂ ਪਿੱਛੇ ਲੋਕੋ, ਕੁੜੀਆਂ ਰਹਿ ਗਈਆਂ ਚਾਲੀ, ਓਏ ਕੁੜੀਆਂ ਬਾਝ ਨਾ ਗਿੱਧੇ ਸੋਹਦੇ, ਕੁੜੀਆਂ ਬਾਝ ਨਾ ਗਿੱਧੇ ਸੋਹਦੇ, ਨਾ ਗਿੱਧਿਆਂ ਵਿੱਚ ਤਾੜੀ ਲੋਕੋ ਨਹੀਂ ਲੱਭਣੀ, ਨਾ ਮਾਸੀ ਨਾ ਸਾਲੀ ਲੋਕੋ ਨਹੀਂ ਲੱਭਣੀ, ਨਾ ਮਾਸੀ ਨਾ ਸਾਲੀ ਲੋਕੋ ਨਹੀਂ ਲੱਭਣੀ।
ਜੀ ਜੀ, ਬਹੁਤ ਹੀ ਖੂਬਸੂਰਤ, ਬਿਲਕੁਲ ਜੀ, ਬਿਲਕੁਲ ਸੱਚੀ ਗੱਲ ਹੈ ਕਿ ਸਾਨੂੰ ਕੁੜੀਆਂ ਨਹੀਂ ਲੱਭਣਗੀਆਂ ਕਿਉਂਕਿ ਭਰੂਣ ਹੱਤਿਆ ਹੁੰਦੀ ਜਾ ਰਹੀ ਹੈ ਤੇ ਲੋਕੀ।
ਹੈਲੋ। ਬੱਚਿਆਂ ਦੀ ਹੁਣ ਹੈ ਜੀ, ਤੇ ਜੋ ਮੋਬਾਈਲ ਆ, ਮੋਬਾਈਲ ਨੇ ਰਿਸ਼ਤੇ ਖਤਮ ਕਰਤੇ, ਉਹ ਤੁਹਾਨੂੰ ਮੰਨਣੀ ਪੈਣੀ ਹੈ ਸਰ ਗੱਲ।
ਹੂੰ। ਬਿਲਕੁਲ ਜੀ, ਗੱਲ ਤਾਂ ਦੇਖੋ ਮੰਨਣੀ ਹੀ ਪੈਣੀ ਹੈ। ਇਹ ਗੱਲ ਹੈ ਵੀ ਸੱਚੀ ਹੈ ਤੇ ਬਹੁਤ ਹੀ ਵੱਡਾ ਸੰਤਾਪ ਸਾਨੂੰ ਭੋਗਣਾ ਪੈਣਾ ਜੀ ਫਿਰ।
ਹਾਂਜੀ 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 ਹਾਂਜੀ। ਇੱਕ
ਸੋ ਮਲ ਗੱਲ malwai ਗਿੱਧੇ ਦੀ ਚੱਲ ਰਹੀ ਸੀ ਜੀ।
ਅੱਜ ਕੱਲ੍ਹ ਵੀ ਮੈਂ ਤੁਹਾਨੂੰ ਇੱਕ ਬੋਲੀ ਸੁਣਾਉਣਾ ਜੀ,
ਜੀ, ਢੋਲਕ ਨਾਲ ਪਾ ਦਿਓ ਜੀ ਫਿਰ।
ਢੋਲਕ ਨਾਲ ਸੁਣਾਵਾਂ ਜੀ?
ਹਾਂ, ਫਿਰ ਨਜ਼ਾਰਾ ਹੋਰ ਹੋ ਜਾਊਗਾ ਜੀ ਵੱਖਰਾ।
ਇੱਕ ਮਿੰਟ ਸਰ, ਸਰ ਇੱਕ ਮਿੰਟ ਦੋ, ਕਿਉਂਕਿ ਮੈਨੂੰ ਢੋਲਕ ਚੱਕਣੀ ਮੈਂ ਬੰਦਾ।
ਜੀ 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 ਜੀ।
ਹੈਲੋ,
ਜੀ ਸਰ, ਜੀ ਸਰ।
ਆਵਾਜ਼ ਆ ਰਹੀ ਹੈ ਜੀ?
ਜੀ, ਆ ਰਹੀ ਹੈ ਜੀ, ਆ ਰਹੀ ਹੈ।
ਅੱਛਾ ਜੀ, ਢੋਲਕ ਦੀ ਆਵਾਜ਼ ਆ ਰਹੀ ਹੈ ਸਰ?
ਜੀ, ਆ ਰਹੀ ਹੈ ਜੀ, ਆ ਰਹੀ, ਬਿਲਕੁਲ ਜਾਰੀ ਰੱਖੋ ਗੱਲਬਾਤ।
ਉਹ ਕਦੇ ਸਮਾਂ ਸੀ ਤੜਕੇ ਉੱਠ ਕੇ ਦੁੱਧ ਰਿੜਕਦੀਆਂ ਕੁੜੀਆਂ, ਓਏ ਚਰਖੇ ਕੱਤਣੇ ਬਾਅਦ ਕੱਢਣੇ, ਉਹ ਚਰਖੇ ਕੱਤਣੇ ਬਾਅਦ ਕੱਢਣੇ, ਵਿਰਸੇ ਦੇ ਨਾਲ ਜੁੜੀਆਂ, ਓਏ ਅੱਜ ਕੱਲ੍ਹ ਵਟਸਐਪ Facebook ਨੇ, ਅੱਜ ਕੱਲ੍ਹ ਵਟਸਐਪ Facebook ਨੇ ਕਿਹੜੇ ਰੰਗ ਵਿਖਾਤੇ, ਵਿਰਸਾ ਬਦਲ ਗਿਆ, ਸੱਭਿਆਚਾਰ ਬਣਾ ਤੇ ਵਿਰਸਾ ਬਦਲ ਗਿਆ, ਸੱਭਿਆਚਾਰ ਬਣਾ ਤੇ ਵਿਰਸਾ ਬਦਲ ਗਿਆ, ਸੱਭਿਆਚਾਰ ਬਣਾ ਤੇ ਵਿਰਸਾ ਬਦਲ ਗਿਆ। ਹੋਏ ਹੋਏ ਹੋਏ।
ਕਿਆ ਬਾਤ ਹੈ! ਜਿਹੜਾ ਤੁਸੀਂ ਐਂਡ 'ਚ ਹੋਏ ਹੋਏ ਕਰਦੇ ਹੋ ਨਾ, ਇਹ ਤਾਂ ਜੀ ਦੇਖੋ ਕੀਲ ਕੇ ਰੱਖ ਦਿੰਦਾ। ਬਾਕੀ ਬਹੁਤ ਹੀ ਸੋਹਣਾ ਲੱਗਿਆ, ਤੁਸੀਂ ਬੜੀ ਸੋਹਣੀ ਢੋਲਕ ਵਜਾਉਂਦੇ ਹੋ ਤੇ ਬੋਲੀਆਂ ਪਾਉਂਦੇ ਹੋ, ਤਾਂਹੀਓ ਤੁਹਾਡਾ ਨਾਮ ਹੈ।
ਜਿਹੜੇ malwai ਗਿੱਧੇ ਵਿੱਚ ਸੁਣੋ, ਜਿਹੜੇ malwai ਗਿੱਧੇ ਵਿੱਚ ਹੋਏ ਹੋਏ ਨਹੀਂ ਨਾ ਹੋਊਗਾ, malwai gidha ਹੀ ਨਹੀਂ ਆਏ ਜੀ।
ਅੱਛਾ ਜੀ, ਯਾਨੀ ਇਹ ਹੋਏ ਹੋਏ ਨਾਲ ਹੀ malwai gidha ਜਾਣਿਆ ਜਾਂਦਾ ਹੈ।
ਬਿਲਕੁਲ, ਇਹ ਹਾਂ ਤੇ ਹੋਏ ਹੋਏ ਜੋ ਐਂਡਾ ਬੋਲੀ ਦਾ ਹੋਏ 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 ਤਿੰਨ ਗੇਲੀ।
ਜੀ, ਬਹੁਤ ਹੀ ਖੂਬਸੂਰਤ।
ਹਾਂਜੀ,
ਤੇ ਸਰ ਤੁਸੀਂ ਜਿਵੇਂ malwai gidha ਅ, ਪਾਉਂਦੇ ਹੋ, ਸਿਖਾਉਂਦੇ ਹੋ ਬੱਚਿਆਂ ਦੇ ਵਿੱਚ, ਸੋ ਕਿੰਨਾ ਕੁ ਹੁੰਗਾਰਾ ਮਿਲਦਾ ਜਦ ਤੁਸੀਂ ਸਿਖਾਉਣ ਜਾਂਦੇ ਹੋ ਉੱਥੇ?
ਹੁੰਗਾਰਾ ਤਾਂ ਜੀ ਬਹੁਤ ਮਿਲਦਾ। ਮੈਂ ਆਪਣੇ ਡੀ ਏ ਵੀ ਸਕੂਲ ਨਾਭੇ ਨੂੰ ਸਿਖਾਇਆ ਸੀ ਜੀ, ਦੋ ਹਜ਼ਾਰ ਦਸ ਦੀ ਗੱਲ ਦੱਸਦਾ ਤੁਹਾਨੂੰ ਮੈਂ।
ਹੂੰ ਹੂੰ। ਜੀ।
ਉਹ ਫਸਟ ਲੱਗੀ ਟੀਮ ਜਲੰਧਰ ਤੋਂ ਜੀ। ਤਾਂ ਜੀ ਸਰ ਉਹ ਹੰਸਰਾਜ ਮੈਮੋਰੀਅਲ ਕਾਲਜ ਆ ਉੱਥੇ ਡੀ ਏ ਵੀ ਵਾਲਿਆਂ ਦਾ।
ਹੂੰ ਹੂੰ। ਹੂੰ ਹੂੰ। ਹਾਂਜੀ।
ਮੈਂ ਹਾਂ, ਉਹ ਕਹਿੰਦੇ ਵੀ ਸਾਡੇ ਬੱਚਿਆਂ ਨੂੰ ਸਿਖਾ ਕੇ ਜਾਓ। ਉਹਨਾਂ ਨੇ ਕੁੜੀਆਂ, ਮੈਂ ਉੱਥੇ ਦਸ ਹਜ਼ਾਰ ਕੁੜੀ ਸੀਗੀ, ਕੁੜੀਆਂ ਨੂੰ ਸਿਖਾ ਕੇ ਆਇਆ ਜੀ ਮੈਂ।
ਹੂੰ ਹੂੰ।
ਦਸ ਹਜ਼ਾਰ ਦੇ ਵਿੱਚੋਂ ਵੀਹ ਕੁੜੀਆਂ ਮੈਂ ਸਿਲੈਕਸ਼ਨ ਕੀਤੀ, ਉਹਨਾਂ ਬੱਚਿਆਂ ਨੂੰ ਸਿਖਾਇਆ ਮੈਨੇ ਤੇ ਕੁੜੀਆਂ ਤੋਂ ਹੀ ਮੈਂ malwai gidha ਪਵਾਇਆ।
ਹੂੰ। ਠੀਕ ਹੈ।
ਦੋ ਹਜ਼ਾਰ ਦਸ ਦੀ ਗੱਲ ਦੱਸ ਰਿਹਾ ਮੈਂ ਤੁਹਾਨੂੰ।
ਜੀ ਜੀ।
ਹਾਂ ਜੀ, ਉਹ ਆਪਣਾ malwai gidha ਜਿਵੇਂ ਭੰਗੜਾ ਹੈ, ਝੂਮਰ ਹੈ ਜੀ, ਕੁੜੀਆਂ ਦਾ ਗਿੱਧਾ ਹੈ,
ਹੂੰ ਹੂੰ। ਇਹ ਇਹ ਭੰਗ ਜੀ ਜੀ।
ਇਹ ਆਪਣੇ malwai ਗਿੱਧੇ ਨੂੰ ਵੀ ਆਪਾਂ ਅੱਗੇ ਲਿਆਉਣਾ ਚਾਹੁੰਦੇ ਹਾਂ। ਤੇ ਮੇਰਾ ਮੇਰੀ ਕੋਸ਼ਿਸ਼ ਇਹ ਹੈ ਵੀ ਮੈਂ ਸੱਭਿਆਚਾਰਕ ਬੋਲੀਆਂ ਪਾਵਾਂ, ਵਧੀਆ ਬੋਲੀਆਂ ਲਿਖੀਏ, ਤੇ ਮੈਂ ਹੋਰ ਸਾਰਿਆਂ ਨੂੰ ਇਹੀ ਕਹਿਣਾ ਜੀ ਕੀ ਕਰ ਸਕਦੇ ਹਾਂ ਵੀ ਵਧੀਆ, ਜਿਵੇਂ ਸਰਦੂਲ ਸਿਕੰਦਰ ਜੀ ਵਧੀਆ ਗਾਉਂਦੇ ਸੀ, ਪੰਮੀ ਬਾਈ ਜੀ ਵਧੀਆ ਗਾਉਂਦੇ ਆ, ਸਾਫ ਸੁਥਰਾ ਗੁਰਦਾਸ ਮਾਨ ਜੀ ਸਾਫ ਸੁਥਰਾ ਗਾਉਂਦੇ ਆ, ਬੋਲੀਆਂ ਵਧੀਆ ਹੋਣ ਜਿਹੜੇ ਆਪਾਂ ਘਰੇ ਬਹਿ ਕੇ ਵੀ ਸੁਣ ਸਕੀਏ।
ਹੂੰ ਹੂੰ। ਜੀ। ਹੂੰ ਹੂੰ ਹੂੰ। ਜੀ ਜੀ ਜੀ। ਜੀ। ਅੱਛਾ, ਹੁਣ ਦੇਖੋ, ਜਦੋਂ ਤੁਸੀਂ ਬੋਲੀਆਂ ਸਿਖਾਉਂਦੇ ਹੋ ਜਾਂ ਫਿਰ malwai gidha ਸਿਖਾਉਂਦੇ ਹੋ ਬੱਚਿਆਂ ਨੂੰ, ਹਨਾ, ਤੇ ਤੁਸੀਂ ਤਿਆਰ ਵੀ ਕਰ ਲੈਂਦੇ ਹੋ ਆਪਣੀ ਟੀਮ, ਤੇ ਫਿਰ ਜਦੋਂ ਇੱਕ ਪਰਫਾਰਮੈਂਸ ਦੇਣੀ ਹੁੰਦੀ ਹੈ ਤਾਂ ਉੱਥੇ ਨਾ ਕਹਿੰਦੇ ਕਿ ਸਾਡੇ ਵਿੱਚ ਸਟੇਜ ਫੀਅਰ ਵੀ ਹੁੰਦਾ ਹਰ ਇੱਕ ਦੇ ਵਿੱਚ।
ਜਿਵੇਂ ਹੁਣ ਮੈਂ
ਸੋ ਇੱਕ ਕੋਚ ਦਾ ਬਹੁਤ ਵੱਡਾ ਫਰਜ਼ ਹੁੰਦਾ ਇੱਕ ਆਪਣੇ ਬੱਚਿਆਂ ਦੇ ਵਿੱਚ, ਆਪਣੇ ਸਟੂਡੈਂਟਸ ਦੇ ਵਿੱਚ ਸਟੇਜ ਫੀਅਰ ਨੂੰ ਦੂਰ ਕਰਨਾ। ਸੋ ਤੁਸੀਂ ਕਿਵੇਂ ਦੂਰ ਕਰਦੇ ਹੋ ਜੀ?
ਅਹ ਕੀ ਸ਼ਬਦ ਕਿਹਾ ਤੁਸੀਂ, ਦੁਬਾਰਾ ਬੋਲਿਓ ਸਰ?
ਜਦੋਂ ਮੰਨ ਲਓ ਕਿ ਆਪਾਂ ਤੁਸੀਂ ਸਟੇ- ਅਹ ਬੱਚਿਆਂ ਨੂੰ ਤਿਆਰ ਕਰ ਲੈਂਦੇ ਹੋ ਆਪਣੇ malwai gidha ਪਾਉਣ ਦੇ ਲਈ,
ਜੀ
ਕਾਲਜ ਵਿੱਚ ਪਰਫਾਰਮੈਂਸ ਹੁੰਦੀ ਹੈ, ਯੂਨੀਵਰਸਿਟੀਆਂ ਦੇ ਵਿੱਚ ਪਰਫਾਰਮੈਂਸ ਹੁੰਦੀ ਹੈ ਜੀ,
ਜੀ ਜੀ ਜੀ
ਤੇ ਉਹਦੇ ਵਿੱਚ ਫਿਰ ਸਟੇਜ ਤੇ ਜਾ ਕੇ ਪਰਫਾਰਮ ਕਰਨਾ ਹੁੰਦਾ, ਗਿੱਧਾ ਪਾਉਣਾ ਹੁੰਦਾ, ਤੇ ਉਹ ਜਿਹੜੀ ਝਿਜਕ ਹੈ ਉਹ ਸਟੇਜ ਦੇ ਉੱਤੇ ਦੂਰ ਕਰਨਾ ਬਹੁਤ ਹੀ ਵੱਡਾ ਫਰਜ਼ ਹੁੰਦਾ, ਕਿਉਂਕਿ ਤੁਸੀਂ ਬਹੁਤ ਸਾਰੀ ਦੁਨੀਆ ਦੇ ਸਾਹਮਣੇ ਇੱਕ ਦਰਸ਼ਕਾਂ ਨੂੰ ਪੇਸ਼ਕਾਰੀ ਦੇਣੀ ਹੁੰਦੀ ਹੈ।
ਹਾਂਜੀ।
ਸੋ ਕਿਵੇਂ ਦੂਰ ਕਰਦੇ ਹੋ ਬੱਚਿਆਂ ਦੇ ਉੱਤੇ ਤੇ ਝਿਜਕ?
ਉਹ ਏਦਾਂ ਹੁੰਦਾ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਮਾਤਾ ਗੁਜਰ ਕੌਰ ਜੀ ਦਾ ਜਾਂਦੇ ਹਾਂ ਚਰਨਾਂ ਦੇ ਵਿੱਚ, ਉਹਨਾਂ ਦੀ ਓਟ ਲੈ ਕੇ, ਹਾਂਜੀ, ਉੱਥੇ ਮੱਥਾ ਟੇਕਦਾ ਜਿਵੇਂ ਕੋਈ ਵੀ ਸਲਾਮ ਕਰਦਾ ਜਾਂ ਕੋਈ ਵੀ, ਠੀਕ ਹੈ ਜੀ।
ਹੂੰ ਹੂੰ। ਹਾਂਜੀ। ਹੂੰ ਜੀ।
ਉੱਥੇ ਮੱਥਾ ਟੇਕ ਕੇ ਅਸੀਂ ਸਾਰੀ ਟੀਮ ਜਾਂਦੇ ਹਾਂ ਤੇ ਸਾਰੇ ਬੱਚਿਆਂ ਨੂੰ ਸਮਝਾਇਆ ਜਾਂਦਾ ਵੀ ਭਾਈ ਮਾਲਕ ਦਾ ਨਾਮ ਲੈ ਕੇ ਚੜੋ, ਅਰਦਾਸ।
ਹੂੰ ਹੂੰ। ਜੀ।
ਜਦੋਂ ਵੀ ਅਸੀਂ ਕੋਈ ਵੀ ਰਿਹਰਸਲ ਕਰਦੇ ਹਾਂ, ਪਹਿਲਾਂ ਚੜ੍ਹਨ ਤੋਂ ਪਹਿਲਾਂ ਮੈਂ ਸਾਜ਼ਾਂ ਨੂੰ ਰੱਖ ਕੇ ਪਹਿਲਾਂ ਅਰਦਾਸ ਕਰਵਾਉਣਾ, ਅਰਦਾਸ ਕਰਕੇ ਬਕਾਇਦਾ ਸਿਰ ਢੱਕ ਕੇ ਬੱਚਿਆਂ ਨੂੰ ਸਾਰੇ ਮੈਂ ਆਪ ਹੀ ਬੂਟ ਕੱਢ ਕੇ ਸਾਰਿਆਂ ਨੂੰ ਅਰਦਾਸ ਕਰਾ ਕੇ ਫਿਰ ਅਸੀਂ ਸ਼ੁਰੂ ਕਰਦੇ ਹਾਂ।
ਹੂੰ ਹੂੰ। ਹੂੰ ਹੂੰ ਹੂੰ। ਹੂੰ
ਉਹ ਮਾਤਾ ਗੁਜਰ ਕੌਰ ਦਾ ਇੰਨਾ ਹੱਥ ਹੁੰਦਾ ਸਾਡੇ ਤੇ, ਰਹੂਗਾ ਵੀ।
ਹੂੰ ਹੂੰ।
ਜਦੋਂ ਦਾ ਵੀ ਜੁੜਿਆ ਮੈਂ ਕਦੇ ਖਾਲੀ ਨਹੀਂ ਆਇਆ ਜੀ, ਕਦੇ ਫਸਟ ਕਦੇ ਸੈਕਿੰਡ, ਟੀਮਾਂ ਆਪਣੀਆਂ ਲੱਗਦੀਆਂ ਆਪਣੇ ਮਾਤਾ ਗੁਜਰੀ ਕਾਲਜ ਦੀਆਂ।
ਜੀ।
ਹਾਂਜੀ ਹਾਂਜੀ,
ਸੋ ਯਾਨੀ ਕਿ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਤੁਸੀਂ ਆਪਣਾ ਕੰਮ ਸ਼ੁਰੂ ਕਰਦੇ ਹੋ।
ਕਿਉਂਕਿ ਜਦੋਂ ਆਪਾਂ ਜਿਹੜਾ ਸੰਗੀਤ ਹੈ, ਸੰਗੀਤ ਬੰਦੇ ਨੂੰ ਰੱਬ, ਜਿਹੜਾ ਸੰਗੀਤ ਆ ਬੰਦੇ ਨੂੰ ਰੱਬ ਨਾਲ ਜੋੜਦਾ।
ਜੀ। ਜੀ।
ਜਿੱਥੇ ਸੰਗੀਤ ਹੈ ਉੱਥੇ ਰੱਬ ਹੈ।
ਹੂੰ।
ਹਾਂਜੀ, ਜਿੱਥੇ ਗਿਟਾਰ ਉੱਥੇ ਨਾ ਸੰਗੀਤ ਹੈ ਨਾ ਰੱਬ ਹੈ ਜੀ।
ਜੀ।
ਇਹ ਤੁਹਾਨੂੰ ਮੰਨਣੀ ਪੈਣੀ ਹੈ ਗੱਲ।
ਬਿਲਕੁਲ ਜੀ, ਬਿਲਕੁਲ।
ਜਿੱਥੇ ਈਗੋ ਆ ਨਾ ਉੱਥੇ ਸੰਗੀਤ ਨਹੀਂ ਹੈ ਜੀ, ਉੱਥੇ ਉਹ ਆਪਣਾ ਕੀ ਨਾਮ ਲੈਂਦੇ ਰੱਬ ਹੈ ਜੀ।
ਜੀ ਜੀ ਜੀ। ਜੀ। ਸੋ ਉਹੀ ਗੱਲ ਹੈ ਕਿ ਕੋਈ ਕੰਮ ਕਰਦੇ ਆਪਾਂ ਤਾਂ ਥੋੜਾ ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂ ਕਰਨਾ ਚਾਹੀਦਾ, ਤਾਂ ਹੀ ਉਹ ਫਿਰ ਉਹ ਕੰਮ ਸਿਰੇ ਚੜ੍ਹਦਾ। ਬਿਲਕੁਲ ਸਹੀ ਗੱਲ ਕਹੀ।
ਝਿਜਕ ਝੁਝਕ ਸਭ ਦੂਰ ਹੋ ਜਾਂਦੀ ਆ ਜਦੋਂ ਵਰਦੀ ਪਹਿਰਾਵਾ ਪੈ ਪੈ ਜਾਂਦਾ ਨਾ ਜੀ।
ਹੂੰ। ਜੀ।
ਹਾਂਜੀ, ਜਦੋਂ ਚਾਦਰਾ ਲੱਗ ਜਾਂਦਾ, ਕੰਠਾ ਪੈ ਜਾਂਦਾ, ਪੱਗ ਬੰਨੀ ਜਾਂਦੀ ਹੈ, ਉਹ ਫਿਰ ਉੱਥੇ ਐ ਹੋ ਜਾਂਦਾ ਵੀ ਜਿਵੇਂ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੁੰਦਾ ਵੀ ਆਪਾਂ ਨੇ ਜਿੱਤਣਾ, ਤੇ ਉਹ ਗੱਲ ਹੋ ਜਾਂਦੀ ਹੈ ਜੀ।
ਹੂੰ ਹੂੰ। ਹੂੰ ਹੂੰ। ਜੀ ਜੀ ਜੀ। ਹੁਣ ਗੱਲ ਹੋਰ ਅੱਗੇ ਨੂੰ ਤੋਰਦੇ ਹਾਂ ਆਪਾਂ।
ਹਾਂਜੀ
ਹੈਲੋ।
ਹਾਂਜੀ, ਮੇਰਾ ਅਸੂਲ ਹੈ, ਮੈਂ ਕਦੇ ਵੀ ਆਪਣੀ ਜਾਨ ਦੀ ਲੁਕੋ ਕੇ ਨਹੀਂ ਕੰਮ ਕਰਾਉਂਦਾ। ਜਦੋਂ ਮੈਂ ਕਰਾਉਣਾ ਤਾਂ ਕੰਮ ਬੋਲਦਾ ਸਟੇਜ ਤੇ, ਉਹ ਤੁਹਾਨੂੰ ਵੀ ਪਤਾ ਹੈ, ਦੁਨੀਆ ਨੂੰ ਦਿਖਦਾ ਹੀ ਹੈ ਜੀ।
ਜੀ ਜੀ।
ਤਾਂ ਹੀ ਤੁਸੀਂ ਮੇਰੀ ਦੁਬਾਰਾ ਇੰਟਰਵਿਊ ਲੈਣ ਆਏ ਲੈਤੀ ਹੈ।
ਜੀ। ਕੋਚ ਕੋਚ ਸਾਹਿਬ, ਆਪਾਂ ਹੁਣ ਗੱਲਬਾਤ ਨੂੰ ਥੋੜ੍ਹਾ ਜਿਹਾ ਹੋਰ ਅੱਗੇ ਨੂੰ ਤੋਰਦੇ ਹਾਂ।
ਹਾਂਜੀ
ਗੱਲਬਾਤ ਅੱਗੇ ਤੋਰਦੇ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਤੁਹਾਡੇ ਕੋਈ ਵਿਦੇਸ਼ੀ ਟੂਰ ਵੀ ਲੱਗੇ ਨੇ ਜੀ?
ਜੀ ਸਰ। ਹਾਂਜੀ ਹਾਂ, ਮੈਂ ਦਸ ਪੰਦਰਾਂ ਦੇਸ਼ ਦੇ ਦੇਸ਼ਾਂ ਦੇ ਟੂਰ ਕੀਤੇ, England, Dubai, Jordan, Syria, Malaysia, Kuwait, New Zealand, Muscat, ਕਈ ਦੇਸ਼ਾਂ ਦੇ ਟੂਰ ਕੀਤੇ ਆ।
ਜੀ
ਮੈਂ ਇੰਡੀਆ ਇੰਡੀਆ ਦਾ ਕੋਟ ਵੀ ਮਿਲਿਆ ਮੈਨੂੰ, ਜਿਵੇਂ ਮਿਲਖਾ ਸਿੰਘ ਜੀ ਨੂੰ ਮਿਲਿਆ ਹੋਇਆ।
ਜੀ, ਕਿਆ ਬਾਤ ਹੈ।
ਹਾਂਜੀ ਹਾਂ, ਇੰਡੀਆ ਕਲਰ ਮਿਲਿਆ ਹੋਇਆ ਮੈਨੂੰ ਢੋਲਕ ਦੇ ਵਿੱਚ। ਮੈਂ ਅਠਾਨਵੇਂ ਦੇ ਵਿੱਚ ਜਾ ਕੇ ਆਇਆ ਜੀ ਪੰਮੀ ਬਾਈ ਜੀ ਉਹਨਾਂ ਨਾਲ ਆਈ ਸੀ ਸੀ ਆਰ ਵੱਲੋਂ।
ਓਕੇ।
ਹਾਂਜੀ ਹਾਂਜੀ।
ਅੱਛਾ, ਜਦੋਂ ਤੁਸੀਂ ਉੱਥੇ ਗਏ ਪਹਿਲੀ ਵਾਰ ਵਿਦੇਸ਼ ਦੇ ਵਿੱਚ, ਹਰ ਇੱਕ ਨੂੰ ਚਾਅ ਹੁੰਦਾ ਵਿਦੇਸ਼ ਦੇ ਵਿੱਚ ਜਾਣ ਦਾ, ਹਨਾ, ਤੇ ਤੁਸੀਂ ਇੱਕ ਬਹੁਤ ਵੱਡੀ ਫਨਕਾਰ ਆਰਟਿਸਟ ਨਾਲ ਗਏ, ਹਨਾ, ਖਾਸ ਕਰਕੇ ਪੰਮੀ ਬਾਈ ਜੀ ਨਾਲ ਉੱਥੇ ਵਿਦੇਸ਼ ਦੇ ਵਿੱਚ, ਤਾਂ ਉੱਥੋਂ ਦਾ ਮਾਹੌਲ ਕਿਵੇਂ ਦਾ ਸੀਗਾ?
ਤੇ ਜੀ ਜੀ
ਕਿਉਂਕਿ ਉੱਥੇ ਤਾਂ ਸਾਰੇ ਅੰਗਰੇਜ਼ ਹੁੰਦੇ ਨੇ, ਹਨਾ, ਕਿਸੇ ਨੇ ਇੱਦਾਂ ਨਹੀਂ ਕਿਹਾ ਵੀ ਇਹ punjabi ਆ ਗਏ ਨੇ, ਜਾਂ ਫਿਰ ਤੁਸੀਂ ਉੱਥੇ ਗਿੱਧਾ ਵੀ ਪਾਇਆ ਹੋਣਾ, ਹਨਾ?
ਨਹੀਂ ਜੀ ਨਹੀਂ, ਕਿਸੇ ਨੇ ਵੀ ਏਦਾਂ ਕਿਹਾ ਵੀ punjabi ਆ ਗਏ, ਸਭ ਪਿਆਰ ਕਰਦੇ ਸੀਗੇ, ਕਿਉਂਕਿ ਉਹਨਾਂ ਨੂੰ ਚਲੋ ਵਰਡਿੰਗ ਤਾਂ ਨਹੀਂ ਸਮਝ ਆਉਂਦੀ, ਮਿਊਜ਼ਿਕ ਦਾ ਆਉਂਦਾ ਨਾ,
ਹੂੰ ਹੂੰ। ਜੀ
ਮਿਊਜ਼ਿਕ ਤਾਂ ਉਹਨੂੰ ਸਮਝਦੇ ਨੇ, ਉਹ ਸਟੈਪ ਸਮਝਦੇ।
ਜੀ।
ਆਪਣੇ ਇੰਨੇ ਪੰਜਾਬੀ ਜਾ ਚੁੱਕੇ ਨੇ ਆਪਣੇ ਹਰੇਕ ਦੇਸ਼ ਦੇ ਵਿੱਚ, ਇਹ ਤਾਂ ਤੁਹਾਨੂੰ ਪਤਾ ਹੀ ਸੀ।
ਜੀ। ਜੀ। ਜੀ।
ਹਾਂਜੀ, ਭੰਗੜਾ ਇੰਨਾ ਮਸ਼ਹੂਰ ਹੋ ਚੁੱਕਿਆ ਆਪਣਾ, malwai gidha ਇੰਨਾ ਮਸ਼ਹੂਰ ਹੋ ਚੁੱਕਿਆ।
ਹੂੰ ਹੂੰ।
ਅਸੀਂ malwai gidha ਹੀ ਜ਼ਿਆਦਾ ਪਾਉਂਦੇ ਸੀ ਉੱਥੇ।
ਹੂੰ ਹੂੰ।
ਅੰਮੀ ਬਾਈ ਜੀ ਦੀ ਸਟੇਜਾਂ ਵੀ ਹੁੰਦੀਆਂ ਸੀ, malwai ਗਿੱਧਾ ਹੀ ਪਾਉਂਦੇ ਸੀ।
ਹੂੰ ਹੂੰ। ਜੀ।
ਹਾਂਜੀ, ਹਰੇਕ ਦੇਸ਼ ਵਿੱਚ, ਹਰੇਕ ਦੇਸ਼ ਦੇ ਵਿੱਚੋਂ ਪਿਆਰ ਮਿਲਦਾ ਸੀਗਾ।
ਜੀ। ਜੀ।
ਅੰਗਰੇਜ਼ਾਂ ਦਾ ਵੀ ਫੋਟੋਆਂ ਵੀ ਬਥੇਰੀਆਂ ਸਾਡੀਆਂ ਖਿੱਚੀਆਂ, ਉੱਥੇ ਵੀ ਲੱਗੀਆਂ, ਉਹਨਾਂ ਦੇ ਅਖਬਾਰਾਂ 'ਚ ਵੀ ਲੱਗੀਆਂ।
ਓਕੇ, ਕਿਆ ਬਾਤ ਹੈ।
ਹਾਂਜੀ ਹਾਂਜੀ
ਤੇ ਬਹੁਤ ਹੀ ਖੂਬਸੂਰਤ ਆ। ਤੇ ਹੁਣ ਮੈਂ ਗੱਲ ਕਰੂੰਗਾ ਕਿ ਹੁਣ ਤੁਹਾਡੇ ਸ- ਸਾਜੋ ਸਮਾਨ ਦੀ, ਖਾਸ ਕਰਕੇ ਜਿਹੜੇ ਇੱਕ ਪਹਿਰਾਵਾ ਹੈ, ਕਹਿੰਦੇ ਪਹਿਰਾਵਾ ਦਿਲ ਖਿੱਚਦਾ ਸਾਡਾ, ਰੂਪ ਜਿਹੜਾ ਬਣ ਜਾਂਦਾ ਉੱਥੇ, ਹੈ ਨਾ, ਆਪਾਂ ਅ, ਬੱਚੇ ਭੰਗੜਾ ਪਾਉਣ ਵਾਲੇ, ਗਿੱਧਾ ਪਾਉਣ ਵਾਲੇ, ਮਾਫ ਕਰਿਓ, ਕਿ ਉਹਦੇ ਵਿੱਚ ਇੱਕ ਵੱਖਰਾ ਹੀ ਰੂਪ ਸੱਜ ਜਾਂਦਾ।
ਹਾਂਜੀ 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 ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਜਦੋਂ ਵਰਦੀ ਪੈਂਦੀ ਹੈ, ਹਾਂਜੀ, ਚਾਦਰਾ ਸਭ ਤੋਂ ਪਹਿਲਾਂ ਚਾਦਰਾ ਕੁੜਤਾ ਲੱਗੇ ਲੱਗਦਾ ਜੀ, ਕੈਂਠਾ, ਤਵੀਤੀ।
ਹੂੰ। ਹੂੰ। ਜੀ।
ਚਲੋ ਹੁਣ ਤਾਂ ਕੈਂਠਾ ਪੈਣ ਲੱਗਾ, ਪਹਿਲਾਂ ਨਹੀਂ ਪੈਂਦਾ, ਪਹਿਲਾਂ ਇਕੱਲੀ ਤਵੀਤੀ ਹੀ ਪੈਂਦੀ ਸੀ।
ਅੱਛਾ ਜੀ।
ਹਾਂ, ਕਿਉਂਕਿ ਇਹਦਾ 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 ਬਾਣਾ ਸਾਦਾ ਹੀ ਹੁੰਦਾ, ਕਿਉਂਕਿ ਚਿੱਟੀ ਪੱਗ, ਚਿੱਟਾ ਕਮੀਜ਼, ਚਿੱਟਾ ਚਾਦਰਾ, ਜੁੱਤੀ ਕਾਲੀ।
ਹੂੰ ਹੂੰ। ਹੂੰ ਹੂੰ।
ਹਾਂਜੀ, ਤੇ ਸਾਦਾ ਹੀ ਬਾਣਾ ਹੁੰਦਾ ਇਹਦਾ malwai ਗਿੱਧੇ ਦਾ।
ਜੀ। ਜੀ। ਜੀ।
ਹਾਂਜੀ,
ਤੇ ਕਿੰਨੇ ਕੁ ਨੌਜਵਾਨ ਜਾਂ ਖਾਸ ਕਰਕੇ ਅ, ਬੱਚੇ ਗਿੱਧਾ ਪਾਉਂਦੇ ਨੇ ਤਕਰੀਬਨ?
ਦੇਖੋ ਜੀ, ਮੈਂ ਕੀ ਸਿਲੈਕਸ਼ਨ ਕੀਤੀ ਸੀਗੀ ਬੱਚਿਆਂ ਦੀ ਤੀਹ ਪੈਂਤੀ ਦੀ।
ਨਹੀਂ ਨਹੀਂ, ਮੈਂ ਕਹਿੰਦਾ ਅਗਰ ਅ, ਹੁਣ ਮੰਨ ਲਓ ਤੁਸੀਂ ਸਿਖਾਉਂਦੇ ਹੋ ਤਾਂ ਤਕਰੀਬਨ ਕਿੰਨੇ ਕੁ ਬੱਚਿਆਂ ਦਾ ਸੈੱਟ ਹੁੰਦਾ? ਪੰਦਰਾਂ ਹੁੰਦੇ ਨੇ ਜਾਂ ਬਾਰਾਂ ਜਾਂ ਕੁਛ ਇੱਦਾਂ, ਕਿੰਨੇ ਕੁ ਹੁੰਦੇ ਨੇ ਇੱਕ ਸੈੱਟ ਇੱਕ ਕੀ ਉਸ ਦੇ ਵਿੱਚ?
ਹੁੰਦੇ ਤਾਂ ਜੀ ਜੋ ਪਰਫਾਰਮੈਂਸ ਕਰਦੇ ਨੇ ਉਹ ਤਾਂ ਹੁੰਦੇ ਨੇ ਬਾਰਾਂ ਹੀ ਸਟੇਜ ਦੇ ਉੱਤੇ, ਕਿਉਂਕਿ ਆਪਾਂ ਤਿੰਨ ਚਾਰ ਸਪੇਅਰ ਵੀ ਰੱਖਦੇ ਹਾਂ, ਕਿਉਂਕਿ ਬੱਚਾ ਕੋਈ ਢਿੱਲਾ ਵੀ ਹੋ ਸਕਦਾ, ਜਿਵੇਂ ਕੋਈ ਇੱਕ ਸਪੋਰਟਸ ਹੈ, ਤੁਹਾਨੂੰ ਪਤਾ ਰੱਖਦੇ, ਹਾਕੀ 'ਚ ਲਾ ਲਓ, ਕਬੱਡੀ 'ਚ ਲਾ ਲਓ, ਕ੍ਰਿਕਟ 'ਚ ਲਾ ਲਓ।
ਜੀ। ਜੀ। ਹੂੰ ਹੂੰ। ਜੀ। ਜੀ।
ਹਾਂਜੀ, ਉਹ ਰੱਖਣੇ ਪੈਂਦੇ ਆ।
ਜੀ।
ਉਹਨਾਂ ਦੀ ਪਰਫਾਰਮੈਂਸ ਤਿਆਰੀ ਉਹਨਾਂ ਦੀ ਵੀ ਉਨੀ ਕਰਾਉਣਾ ਮੈਂ।
ਜੀ।
ਇਹ ਨਹੀਂ ਹੁੰਦਾ ਵੀ ਇਹ ਸਪੇਅਰ ਨੇ ਤਾਂ ਇਹਨਾਂ ਦੀ ਤਿਆਰੀ ਨਹੀਂ ਕਰਾਉਣੀ।
ਜੀ।
ਐ ਹੁੰਦਾ ਵੀ ਖਬਰ ਕਿਹੜੇ ਵਕਤ ਕਿਹੜਾ ਬੱਚਾ ਆਪਾਂ ਨੂੰ ਪਾਉਣਾ ਪੈ ਜੇ।
ਹੂੰ।
ਇਹਦਾ ਮੰਨਦੇ ਹੋ ਨਾ ਜੀ?
ਜੀ ਬਿਲਕੁਲ, ਜੀ ਬਿਲਕੁਲ।
ਕਿਉਂਕਿ ਮੈਂ ਆਪਣੇ ਕੰਮ ਨਾਲ ਕਦੇ ਮੈਂ ਢਿੱਲ ਨਹੀਂ ਕਰਦਾ।
ਹੂੰ।
ਹਾਂਜੀ, ਇਹ
ਸੋ ਮੈਂ ਪੁੱਛਣਾ ਜੀ ਹੋ ਇੱਕ ਇੱਕ ਸਵਾਲ ਮੇਰੇ ਜ਼ਿਹਨ 'ਚ ਹੋਰ ਆ ਰਿਹਾ ਕਿ ਕਿਹੜਾ ਕਿਹੜਾ ਆਪਣੇ ਇੰਸਟਰੂਮੈਂਟ, ਖਾਸ ਕਰਕੇ ਸਾਜ਼ ਇਹਦੇ ਵਿੱਚ ਵਜਾਏ ਜਾਂਦੇ ਨੇ, ਹਨਾ? ਇੱਕ ਤਾਂ ਢੋਲਕ ਤੁਸੀਂ ਕਹਿੰਦੇ ਵਜਾਉਂਦੇ ਹੋ।
ਦੇਖੋ, ਮੇਨ ਢੋਲਕ ਸਾਰੇ ਸਾਰੇ ਮੇਨ ਹੁੰਦੇ ਵੈਸੇ ਸਾਜ਼, ਢੋਲਕ, ਅਲਗੋਜ਼ਾ, ਤੂੰਬੀ, ਤੂੰਬਾ, ਹਾਂਜੀ, ਡੰਡੇ, ਬਗਦੂ, ਹਾਂਜੀ, ਘੜਾ, ਹਾਂਜੀ, ਠੀਕ ਹੈ ਜੀ, ਇਹ ਸਾਰੇ ਸਾਜ਼ ਹੁੰਦੇ ਆ ਜੀ।
ਜੀ। ਜੀ। ਜੀ। ਜੀ। ਜੀ। ਜੀ। ਬਹੁਤ ਹੀ ਵਧੀਆ। ਤੇ ਹੋਰ ਆਪਾਂ ਗੱਲਬਾਤ ਅੱਗੇ ਥੋੜ੍ਹੀ ਜਿਹੀ ਹੋਰ ਵਧਾਉਂਦੇ ਹਾਂ, ਥੋੜ੍ਹਾ ਜਿਹਾ ਸਮਾਂ ਸਾਡੀ ਗੱਲਬਾਤ 'ਚ ਹੋਰ ਹੈ।
ਹਾਂਜੀ ਹਾਂਜੀ
ਉਹ ਇਹ ਹੈ ਕਿ ਜਦੋਂ ਕਦੇ ਕੋਈ ਕਿੱਸਾ ਇੱਦਾਂ ਦਾ ਕੋਈ ਯਾਦ ਹੋਏ ਤੁਹਾਨੂੰ, ਕਹਿੰਦੇ ਅ, ਜ਼ਿੰਦਗੀ ਦੇ ਵਿੱਚ ਇੱਦਾਂ ਦਾ ਕੁਝ ਹੋਇਆ ਹੋਵੇ ਜਾਂ ਫਿਰ ਕਿਸੇ ਨੇ ਕੁਝ ਕਿਹਾ ਹੋਵੇ ਜਾਂ ਤੁਹਾਡੀ ਪ੍ਰਸ਼ੰਸਾ ਕੀਤੀ ਹੋਵੇ, ਹੈ ਨਾ?
ਜੀ ਸਰ।
ਸੋ ਕੋਈ ਹੈ ਜਾਂ ਕਿੱਸਾ ਹੈ ਜਿਹੜਾ ਤੁਹਾਨੂੰ ਹੁਣ ਤੱਕ ਨਹੀਂ ਭੁੱਲਦਾ ਵੀ ਉਹ ਫਲਾਣੇ ਦਿਨ ਮੇਰੇ ਨਾਲ ਇੱਦਾਂ ਹੋਇਆ ਸੀ?
ਦੋ ਹਜ਼ਾਰ ਆਪਣੇ ਜੀ ਸਤਾਰਾਂ ਦੇ ਵਿੱਚ ਜਦੋਂ ਆਪਣੇ ਫਸਟ ਲੱਗੀ ਹੈ ਟੀਮ ਜੀ ਮਾਤਾ ਗੁਜਰੀ ਕਾਲਜ ਦੀ, ਪੰਮੀ ਬਾਈ ਜੀ ਜੱਜਮੈਂਟ ਤੇ ਬੈਠੇ ਸੀਗੇ
ਜੀ। ਜੀ। ਜੀ।
ਤੇ ਮਾਨਕ ਭਾਜੀ ਜੱਜਮੈਂਟ ਤੇ ਬੈਠੇ ਸੀ, ਇੱਕ ਭਾਜੀ ਹੋਰ ਸੀ, ਤਿੰਨ ਬਹਿੰਦੇ ਨੇ ਜੱਜਮੈਂਟ ਤੇ, ਮੈਂ ਉਹਨਾਂ ਦਾ ਨਾਮ ਭੁੱਲ ਗਿਆ, ਮੈਂ ਸੌਰੀ ਫੀਲ ਕਰਦਾ।
ਜੀ। ਜੀ, ਕੋਈ ਗੱਲ ਨਹੀਂ।
ਹਾਂਜੀ ਹਾਂ, ਤਾਂ ਜੀ ਉਦੋਂ ਜਦੋਂ ਫਸਟ ਲੱਗੀ ਟੀਮ, ਤਾਂ ਜੀ ਉੱਥੇ ਸਪੈਸ਼ਲ ਉਹਨਾਂ ਨੇ ਮੇਰਾ ਨਾਮ ਬੋਲਿਆ ਪੰਮੀ ਬਾਈ ਜੀ ਨੇ ਵੀ ਇਹ ਇਹ ਮੁੰਡਾ ਭਾਈ ਮੇਰੇ ਨਾਲ ਇੰਨੇ ਦੇਸ਼ ਜਾ ਕੇ ਆਇਆ ਤੇ ਇੰਨੇ ਤੇ ਇੰਨੇ ਦੇਸ਼ ਵੀ ਜਾ ਕੇ ਤੇ malwai gidha ਵੀ ਅੱਜ ਕੱਲ੍ਹ ਵੀ ਮੇਰੇ ਤੋਂ ਹੀ ਸਿੱਖਿਆ ਹੈ।
ਜੀ। ਹੂੰ ਹੂੰ।
ਮੈਂ ਫਿਰ ਉਹਨਾਂ ਨੂੰ ਦੱਸਿਆ ਵੀ ਹਾਂ ਜੀ ਮੈਂ ਇਹਨਾਂ ਤੋਂ ਹੀ ਸਿੱਖਿਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦੱਸ ਚੁੱਕਿਆ।
ਜੀ।
ਜਦੋਂ ਫਿਰ ਐਡੇ ਐਡੇ ਸਿੰਗਰ ਨਾਂ ਲੈਂਦੇ ਨੇ ਤਾਂ ਤੁਹਾਨੂੰ ਪਤਾ ਹੀ ਹੈ ਜੀ, ਫਿਰ ਦਿਲ ਤਾਂ ਵੱਡਾ ਹੁੰਦਾ ਹੀ ਹੈ ਬੰਦੇ ਦਾ, ਹੈ
ਜੀ, ਬਿਲਕੁਲ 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 ਜੀ, ਮਾਣ ਜ਼ਰੂਰ ਜ਼ਰੂਰ ਮਹਿਸੂਸ ਹੁੰਦਾ ਉਸ ਸਮੇਂ।
ਕੱਲ੍ਹ ਹੁਣ ਮੇਰਾ ਬੇਟਾ ਗਿਟਾਰ ਵਜਾ ਰਿਹਾ ਜੀ, ਉਹ ਵੀ ਬੜੇ ਬੜੇ ਸਿੰਗਰਾਂ ਨਾਲ ਜਾ ਰਿਹਾ ਹੈ, ਦਿੱਲੀ ਦੇ ਗਰੁੱਪ ਆਪਣੇ ਸੌਰੀ ਦਿੱਲੀ ਚੰਡੀਗੜ੍ਹ ਦੇ ਗਰੁੱਪ 'ਚ ਕੰਮ ਕਰ ਰਿਹਾ।
ਜੀ। ਜੀ ਜੀ ਜੀ। ਜੀ।
ਹਾਂਜੀ ਹਾਂਜੀ, ਉਹ ਮੋਹਿਤ ਕਲਿਆਣ ਆ ਉਹਦਾ ਨਾਮ ਵੀ, ਤੇ ਹਾਂ ਉਹ ਵੀ ਬਸ ਆਉਣ ਵਾਲੇ ਸਮੇਂ 'ਚ ਗਾਹਾਂ ਨੂੰ ਉਹ ਸੇਵਾ ਕਰਨਗੇ ਜੀ ਢੋਲਕ ਦੀ।
ਜੀ। ਜੀ। ਸੋ ਸੁਰਿੰਦਰ ਜੀ, ਤੁਸੀਂ ਅ, ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਵਧੀਆ ਗੱਲਾਂ malwai ਗਿੱਧੇ ਬਾਰੇ ਦੱਸੀਆਂ ਵੀ ਕਿਵੇਂ ਪਾਇਆ ਜਾਂਦਾ ਹੈ, ਹਨਾ, ਕਦੋਂ ਪਹਿਲਾਂ ਪਾਇਆ ਸੀਗਾ ਤੇ ਇਹਦਾ ਪਿਛੋਕੜ ਕੀ ਹੈ ਤੇ ਕਿਹੜੇ ਕਿਹੜੇ ਸਾਜ਼ ਹੁੰਦੇ ਨੇ ਤੇ ਕੀ ਕੀ ਹੁੰਦਾ ਹੈ। ਤੇ ਤੁਸੀਂ ਬਾਹਰ ਵੀ ਜਾ ਕੇ ਆਏ ਹੋ, ਉੱਥੇ ਉਹਦਾ ਸਫ਼ਰ ਵੀ ਦੱਸਿਆ, ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ, ਹਨਾ, ਤੇ ਬੋਲੀਆਂ ਵੀ ਸੁਣਾਈਆਂ, ਢੋਲਕ ਨਾਲ ਵੀ ਬੋਲੀਆਂ ਪਾ ਕੇ ਸਾਨੂੰ ਸੁਣਾਈਆਂ।
ਜੀ।
ਤਾਂ ਮੈਨੂੰ ਆਸ ਹੈ ਕਿ ਸਾਡੇ ਦਰਸ਼ਕਾਂ ਨੂੰ ਅੱਜ ਦੀ ਜਿਹੜੀ ਗੱਲਬਾਤ ਹੈ ਉਹ ਜ਼ਰੂਰ ਪਸੰਦ ਆਈ ਹੋਵੇਗੀ। ਸੋ ਤੁਸੀਂ ਸ- ਸੁਰਿੰਦਰ ਜੀ ਸਾਡੇ ਨਾਲ ਜੁੜੇ, ਅ, ਸਾਡੇ ਨਾਲ ਗੱਲਬਾਤ ਕੀਤੀ, ਸਾਡੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ।
ਸੋ ਦਰਸ਼ਕੋ, ਹੁਣੇ ਤੁਸੀਂ ਸੁਣ ਰਹੇ ਸੀ ਗੱਲਬਾਤ, ਅ, ਤੁਸੀਂ ਸਾਰਿਆਂ ਨੇ ਸੁਣੀ ਕਿ ਸੁਰਿੰਦਰ ਛਿੰਦੀ ਜੀ ਨੇ ਆਪਣਾ malwai ਗਿੱਧੇ ਦਾ ਸਫ਼ਰ ਸਾਡੇ ਸਭ ਦੇ ਨਾਲ ਸਾਂਝਾ ਕੀਤਾ ਕਿ malwai gidha ਕੀ ਹੁੰਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਗਿੱਧਾ ਉਹ ਕੁੜੀਆਂ ਪਾਉਂਦੀਆਂ ਨੇ, ਪਰ malwai gidha ਜਿਹੜੇ ਮਰਦ ਪਾਉਂਦੇ ਨੇ। ਸੋ ਬਹੁਤ ਹੀ ਵਧੀਆ ਗੱਲਬਾਤ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਵੇਗੀ ਮੈਨੂੰ ਉਮੀਦ ਹੈ। ਸੋ ਐਵੇਂ ਦੇ ਵਿਸ਼ਿਆਂ ਦੇ ਨਾਲ ਕਿਸੇ ਹੋਰ ਗੱਲਬਾਤ ਦੇ ਨਾਲ ਅਸੀਂ ਕਿਸੇ ਦਿਨ ਫੇਰ ਜੁੜਾਂਗੇ ਤੁਹਾਡੇ ਸਭ ਦੇ ਨਾਲ। ਮੈਨੂੰ ਦਿਓ ਜੀ ਆਗਿਆ, ਸਤਿ ਸ਼੍ਰੀ ਅਕਾਲ ਜੀ।